ਇੱਕ ਵਾਰ ਫਿਰ ਤੋਂ ਪੰਜਾਬ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਹਰਕਤ ਹੁੰਦੀ ਨਜ਼ਰ ਆਈ ਆ। ਬੀਤੀ ਰਾਤ ਦੀਆਂ ਕੁਝ ਤਸਵੀਰਾਂ ਫਿਰੋਜ਼ਪੁਰ ਦੇ ਸਰਹੱਦੀ ਇਲਾਕੇ ਤੋਂ ਨਿਕਲ ਕੇ ਸਾਹਮਣੇ, ਜਿੱਥੇ ਕਿ ਕੁਝ ਆਮ ਜਿਹੜੇ ਲੋਕ ਨੇ ਉਹਨਾਂ ਦੁਆਰਾ ਆਪਣੇ ਫੋਨ ਦੇ ਵਿੱਚ ਵੀ ਇਹ ਕੈਦ ਕੀਤੀਆਂ ਗਈਆਂ ਨੇ ਕਿ ਜਿਹੜਾ ਅਸਮਾਨ ਦੇ ਵਿੱਚ ਕੁਝ ਡਰੋਨ ਨੁਮਾ ਚੀਜ਼ਾਂ ਜਿਹੜੀਆਂ ਦਿਖਾਈ ਦਿੱਤੀਆਂ ਨੇ। ਹਾਲਾਂਕਿ ਲੋਕਾਂ ਨੂੰ ਇਹ ਚੀਜ਼ਾਂ ਦਾ ਖਦਸ਼ਾ ਜਤਾਇਆ ਜਾ ਰਿਹਾ, ਲੋਕਾਂ ਨੂੰ ਕਲੀਅਰ ਨਹੀਂ ਹੋ ਰਿਹਾ ਕਿ ਵਾਕਈ ਦੇ ਵਿੱਚ ਕਿਸੇ ਜਿਹੜਾ ਉਧਰਲੇ ਪਾਸੇ ਦੁਸ਼ਮਣ ਦੇਸ਼ ਦੇ ਵੱਲੋਂ ਡਰੋਨ ਭੇਜੇ ਗਏ ਨੇ ਜਾਂ ਫਿਰ ਇਧਰਲੇ ਪਾਸੇ ਆਰਮੀ ਦੁਆਰਾ ਡਰੋਨ ਛੱਡੇ ਗਏ ਨੇ ਜਾਂ ਫਿਰ ਇਹ ਤਾਰੇ ਨੁਮਾ ਕੋਈ ਚੀਜ਼ਾਂ ਨੇ। ਪਰ ਲੋਕਾਂ ਨੂੰ ਜਿਹੜਾ ਸਹਿਮ ਦਾ ਮਾਹੌਲ ਬਣਿਆ, ਲੋਕਾਂ ਨੂੰ ਸ਼ੱਕ ਪੈਦਾ ਹੋਇਆ। ਹਾਲਾਂਕਿ ਇਹਦੀ ਪ੍ਰਸ਼ਾਸਨ ਦੇ ਵੱਲੋਂ ਡੂੰਘਾਈ ਦੇ ਨਾਲ ਜਾਂਚ ਕੀਤੀ ਜਾਵੇਗੀ। ਹਾਲਾਂਕਿ ਜੇਕਰ ਇਹ ਭਾਰਤ ਦੀ ਬੀਐਸਐਫ ਦੇ ਵੱਲੋਂ ਛੱਡੇ ਗਏ ਹੋਏ ਤਾਂ ਫਿਰ ਇਸ ਦੀ ਜਾਂਚ ਦੀ ਲੋੜ ਨਹੀਂ, ਕਿਉਂਕਿ ਜਾਂਚ ਪੜਤਾਲ ਨੂੰ ਕਰਨ ਦੇ ਲਈ ਸਿਕਿਉਰਿਟੀ ਪਰਪਸ ਨੂੰ ਲੈ ਕੇ ਆ ਜਿਹੜਾ ਬੀਐਸਐਫ ਦੇ ਵੱਲੋਂ ਅਜਿਹੇ ਜਿਹੜੇ ਆਪਣੀਆਂ ਜੋ ਕਾਰਵਾਈਆਂ ਨੇ ਉਹ ਕੀਤੀਆਂ ਜਾਂਦੀਆਂ ਨੇ। ਪਰ ਜੇਕਰ ਇਹ ਡਰੋਨ ਨੇ ਜਿਹੜੇ ਵਾਕਈ ਦੇ ਵਿੱਚ ਪਾਏ ਜਾਂਦੇ ਨੇ ਤੇ ਪਾਏ ਵੀ ਦੁਸ਼ਮਣ ਦੇਸ਼ ਦੇ ਪੰਦੇ ਪਾਏ ਜਾਂਦੇ ਨੇ, ਤਾਂ ਫਿਰ ਇਸ ਦੀ ਜਾਂਚ ਕਰਨੀ ਲਾਜ਼ਮੀ ਬਣ ਜਾਂਦੀ ਹੈ, ਕਿਉਂਕਿ ਪਹਿਲਗਾਮ ਦੇ ਵਿੱਚ ਪਹਿਲਾਂ ਹਮਲਾ ਹੋਇਆ, ਉਸ ਤੋਂ ਬਾਅਦ ਭਾਰਤ ਪਾਕਿਸਤਾਨ ਦੀ ਇੱਕ ਤਰੀਕੇ ਦੇ ਨਾਲ ਜੰਗ ਲੱਗਦੀ ਆ। ਬਹੁਤ ਸਾਰੇ ਡਰੋਨ ਭੇਜ ਭੇਜ ਕੇ ਜਿਹੜਾ ਪਾਕਿਸਤਾਨ ਦੁਆਰਾ ਭਾਰਤ ਦੇ ਵਿੱਚ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਬਹੁਤ ਸਾਰੇ ਜਿਹੜੇ ਆਰਮੀ ਦੇ ਜਿਹੜੇ ਏਅਰ ਫੋਰਸ ਨੇ, ਜਿਹੜੇ ਜਿਹੜੇ ਏਅਰ ਬੇਸ ਨੇ, ਉਹਨਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਬਹੁਤ ਸਾਰੇ ਏਅਰ ਬੇਸਾਂ ਨੂੰ ਜਿਹੜਾ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਵੀ ਆ ਜਿਹੜੀ ਉਹ ਕੀਤੀ ਜਾਂਦੀ ਆ। ਫਿਰੋਜ਼ਪੁਰ ਦੇ ਵਿੱਚ ਵੀ ਜਿਹੜਾ ਬੀਐਸਐਫ ਦੀ ਇੱਕ ਛਾਉਣੀ ਆ, ਕਿ ਉਸ ਨੂੰ ਨਿਸ਼ਾਨਾ ਕੋਈ ਦੁਸ਼ਮਣ ਦੇਸ਼ ਬਣਾ ਰਿਹਾ ਜਾਂ ਫਿਰ ਇਹ ਕੋਈ ਤਾਰੇ ਨੁਮਾ ਚੀਜ਼ਾਂ ਨੇ, ਆਮ ਲੋਕਾਂ ਨੂੰ ਸਿਰਫ ਇਹਨਾਂ ਦੇ ਉੱਪਰ ਸ਼ੱਕ ਪੈਦਾ ਹੋ ਰਿਹਾ। ਇਸ ਦੀ ਜਿਹੜੀ ਸਾਰੀ ਜਾਂਚ ਆ ਬੀਐਸਐਫ ਦੇ ਵੱਲੋਂ ਕੀਤੀ ਜਾਣੀ ਹੈ, ਕਿਉਂਕਿ ਬਾਰਡਰ ਏਰੀਆ ਦੇ ਸਿਕਿਉਰਿਟੀ ਪਰਪਸ ਨੂੰ ਲੈ ਕੇ ਪੰਜਾਹ ਕਿਲੋਮੀਟਰ ਦਾ ਜਿਹੜਾ ਏਰੀਆ ਬੀਐਸਐਫ ਦੇ ਹੁਣ ਅੰਡਰ ਆ ਜਾਂਦਾ, ਤਾਂ ਉਸ ਦੀ ਜਿਹੜੀ ਸਾਰੀ ਜਾਂਚ ਆ ਬੀਐਸਐਫ ਦੇ ਵੱਲੋਂ ਅਤੇ ਪੰਜਾਬ ਪੁਲਿਸ ਦੇ ਇੱਕ ਸਾਂਝੇ ਆਪਰੇਸ਼ਨ ਤਹਿਤ ਕੀਤੀ ਜਾਵੇਗੀ। ਪਰ ਜਿਹੜਾ ਪਿਛਲੇ ਸਮੇਂ ਦੇ ਵਿੱਚ ਦੇਖਿਆ ਗਿਆ ਕਿ ਜਦੋਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਉਹਨਾਂ ਨੇ ਵੱਲੋਂ ਜਿਹੜਾ ਸਮਝੌਤਾ ਕਰਾ ਜਾਂਦਾ, ਸੀਜ਼ ਫਾਇਰ ਨੂੰ ਲੈ ਕੇ ਸਹਿਮਤੀ ਬਣ ਜਾਂਦੀ ਆ, ਪਰ ਉਸ ਤੋਂ ਬਾਅਦ ਵੀ ਜਿਹੜਾ ਸ੍ਰੀਨਗਰ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ, ਇਧਰਲੇ ਪਾਸੇ ਪਠਾਨਕੋਟ, ਅੰਮ੍ਰਿਤਸਰ ਦੇ ਵਿੱਚ ਕੁਝ ਡਰੋਨ ਦੇਖਣ ਨੂੰ ਮਿਲਦੇ ਨੇ। ਪਰ ਜਦੋਂ ਤੋਂ ਸਮਝੌਤਾ ਹੋਇਆ ਸੀ, ਤਕਰੀਬਨ ਦਸ ਤੋਂ ਪੰਦਰਾਂ ਦਿਨ ਹੋ ਚੁੱਕੇ ਨੇ ਕਿ ਉਸ ਤੋਂ ਬਾਅਦ ਕਾਫੀ ਜਿਹੜਾ ਸੁਖਾਵਾਂ ਮਾਹੌਲ ਚੱਲ ਰਿਹਾ। ਹੁਣ ਕਿਸੇ ਵੀ ਤਰੀਕੇ ਜਿਹੜੀ ਹਰਕਤ ਆ ਪਾਕਿਸਤਾਨ ਦੇ ਵੱਲੋਂ ਨਹੀਂ ਕੀਤੀ ਜਾ ਰਹੀ। ਇੱਥੋਂ ਤੱਕ ਕਿ ਭਾਰਤ ਦੇ ਵੱਲੋਂ ਵੀ ਉਹਨਾਂ ਨੂੰ ਲੈ ਕੇ ਕੋਈ ਬਿਆਨ ਵੀ ਨਹੀਂ ਆ ਰਿਹਾ, ਪਾਕਿਸਤਾਨ ਵੀ ਕੋਈ ਬਿਆਨ ਦੇਣ ਨਹੀਂ ਆਇਆ, ਯਾਨੀ ਕਿ ਮਾਹੌਲ ਬਿਲਕੁਲ ਸੁਖਾਵਾਂ, ਯਾਨੀ ਕਿ ਆਮ ਵਰਗਾ ਮਾਹੌਲ ਇੱਕ ਵਾਰ ਚੱਲਣ ਲੱਗ ਗਿਆ ਸੀ। ਪਰ ਜੋ ਬੀਤੀ ਰਾਤ ਕੁਝ ਹਰਕਤਾਂ ਫਿਰੋਜ਼ਪੁਰ ਸਰਹੱਦੀ ਇਲਾਕੇ ਦੇ ਵਿੱਚ ਦੇਖਣ ਨੂੰ ਮਿਲੀਆਂ, ਤਾਂ ਉਹਨਾਂ ਜਿਹੜੀਆਂ ਹਰਕਤਾਂ ਨੇ ਕੁਝ ਆਮ ਲੋਕਾਂ ਦੇ ਮਨਾਂ ਦੇ ਵਿੱਚ ਸ਼ੱਕ ਜ਼ਰੂਰ ਪੈਦਾ ਕੀਤਾ, ਕਿਉਂਕਿ ਜਦੋਂ ਮਾਹੌਲ ਸ਼ਾਂਤਮਈ ਬਣ ਜਾਂਦਾ, ਸੀਜ਼ ਫਾਇਰ ਨੂੰ ਲੈ ਕੇ ਸਮਝੌਤਾ ਹੋ ਜਾਂਦਾ, ਤੇ ਇਸ ਤੋਂ ਬਾਅਦ ਇੰਨਾ ਕੁ ਜ਼ਿਆਦਾ ਸਮਝੌਤਾ ਹੋ ਜਾਂਦਾ ਕਿ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਬਾਰਡਰ ਤੋਂ ਪਾਰ ਨੇ, ਉਹ ਗੁਰਦਾਸਪੁਰ, ਤਰਨਤਾਰਨ, ਫਿਰੋਜ਼ਪੁਰ ਦੇ ਜਿਹੜੇ ਗੇਟ ਨੇ ਬੀਐਸਐਫ ਦੇ, ਉਹਨਾਂ ਦੇ ਵਿੱਚ ਹੀ ਲੰਘ ਕੇ ਆਪਣੇ ਆਇਡੈਂਟੀਟੀ ਪ੍ਰੂਫ ਦੇ ਕੇ ਉਧਰ ਖੇਤੀ ਕਰਨ ਵੀ ਜਾਂਦੇ ਨੇ। ਪਰ ਹੁਣ ਜਿਹੜੀਆਂ ਜਿਹੜੀਆਂ ਚੀਜ਼ਾਂ ਨੇ, ਜਿਹੜੇ ਲੋਕ ਕਹਿ ਰਹੇ ਨੇ ਕਿ ਸਾਨੂੰ ਕਲੀਅਰ ਕਲੈਰੀਫਾਈ ਕਰਕੇ ਦੱਸਿਆ ਜਾਵੇ ਕਿ ਵਾਕਈ ਦੇ ਵਿੱਚ ਇਹ ਤਾਰੇ ਨੁਮਾ ਚੀਜ਼ਾਂ ਨੇ ਜਾਂ ਫਿਰ ਡਰੋਨ ਨੇ। ਕੀ ਇਹ ਡਰੋਨ ਬੀਐਸਐਫ ਦੇ ਨੇ? ਭਾਰਤੀ ਫੌਜ ਇਹਨਾਂ ਨੂੰ ਜਿਹੜਾ ਡਰੋਨ ਦੇ ਰਾਹੀਂ ਕੋਈ ਸਿਕਿਉਰਿਟੀ ਪਰਪਸ ਨੂੰ ਲੈ ਕੇ ਟੈਸਟਿੰਗ ਕਰ ਰਹੀ ਹੈ ਜਾਂ ਫਿਰ ਇਹ ਦੁਸ਼ਮਣ ਦੇਸ਼ ਦੇ ਨੇ? ਜਿਹੜਾ ਇਸ ਗੱਲ ਨੂੰ ਲੈ ਕੇ ਆਮ ਲੋਕਾਂ ਦੇ ਵਿੱਚ ਸ਼ੱਕ ਪੈਦਾ ਹੋ ਰਿਹਾ। ਪਰ ਜਿਹੜੀਆਂ ਕੁਝ ਚੀਜ਼ਾਂ ਨੇ ਅਸਮਾਨ ਦੇ ਵਿੱਚ, ਤੁਹਾਨੂੰ ਅਸੀਂ ਰੈੱਡ ਸਰਕਲਾਂ ਦੇ ਵਿੱਚ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਰਾਤ ਦੇ ਹਨੇਰੇ ਦੇ ਵਿੱਚ ਅਸਮਾਨ ਦੇ ਵਿੱਚ ਕੋਈ ਡਰੋਨ ਜਾਂ ਤਾਰੇ ਨੁਮਾ ਚੀਜ਼ਾਂ ਉੱਡਦੀਆਂ ਦਿਖਾਈ ਦਿੱਤੀਆਂ ਗਈਆਂ ਨੇ।